ਸਤਿ ਸ੍ਰੀ ਅਕਾਲ ਜੀ, Pinda Gill dairy farm ਬੂਈਆਂ ਵਾਲੇ ਤੇ ਤੁਹਾਡਾ ਸਵਾਗਤ ਆ। ਅੱਜ ਆਪਣੇ ਕੋਲੇ ਵਪਾਰ ਦੇ ਵਿੱਚ ਦੋ ਝੋਟੀਆਂ, ਇੱਕ ਪਹਿਲਣ ਇੱਕ ਦੂਜਾ ਸੂਆ। ਸੂਣ ਵਾਲੀ ਆ ਦੂਜਾ ਸੂਆ ਤੇ ਪਹਿਲਣ ਸੂਈ ਵੀ ਕੱਟੀ ਆ। ਪੰਜਾਂ ਕੁ ਦਿਨਾਂ ਦੀ ਸੂਈ, 9 ਕਿਲੋ ਬੌਲਾ, ਦੋ ਦੰਦ ਆ। ਦੰਦ ਤੁਸੀਂ ਵੀਡੀਓ ਦੇ ਵਿੱਚ ਇਹਦੇ ਦੇਖ ਲਓ ਤੇ ਬਹੁਤ ਸਾਫ ਸੁਥਰੀਆਂ ਆ। ਦੂਜਾ ਸੂਆ ਤਾਂ ਬਹੁਤ ਥਣ ਲੇਵੇ ਦੀ ਬਹੁਤ ਜ਼ਿਆਦਾ ਸੋਹਣੀ, ਸਿੰਗੀ ਤਾਂ ਬਹੁਤ ਜ਼ਿਆਦਾ ਛੋਟੀ ਆ, ਬਰੀਕ ਸਿੰਗੀ ਦੀ। ਤੇ ਆ ਵੀ ਨਿੱਕੀ ਸਿੰਗੀ, ਪਹਿਲਾ ਸੂਆ। ਕੱਦ ਬਹੁਤੇ ਵੱਡੇ ਨੇ, ਦਰਮਿਆਨੇ ਕੱਦ ਆ, ਪਰ ਬਿਊਟੀ ਵਾਈਜ਼ ਬਹੁਤ ਜ਼ਿਆਦਾ ਆ। ਦੂਜਾ ਸੂਆ ਝੋਟੀ ਵੀ ਬਹੁਤ ਚੰਗੀ ਆ, ਨਿੱਕੀ ਸਿੰਗੀ, ਬਿਲਕੁਲ ਛੋਟੀ ਜਮਾਂ। ਸੂਈਆਂ ਸਵਾਈਆਂ ਤੇ ਵੀਡੀਓ ਬਣਾਉਣ ਦਾ ਜਿਹੜਾ ਟਾਈਮ ਆ ਵੀ ਵੀਡੀਓ ਪੈਂਦੀਆਂ ਨਹੀਂ ਤੇ ਤਾਂ ਜੇ ਸੁਬਾਹ ਸੁਬਾਹ ਬਣਾ ਲਈਦੀ ਆ। ਅੱਜ 19 ਤਰੀਕ ਆ ਤੇ 10 ਵਾ 10:30 ਹੋਏ ਆ ਟਾਈਮ, ਸੁਬਾਹ ਦਾ ਟਾਈਮ ਹੀ ਇਹਦਾ, ਤੇ ਚਵਾਈ ਹੋਈ ਵੀ ਆ। ਤੇ ਆ ਇਹਦਾ ਬੱਚਾ ਕੱਟਾ ਇਹਦੇ ਮਗਰ ਆ। ਪਹਿਲਾ ਸੂਆ, ਸੀਲ ਸਾਊਸ ਜਮਾਂ ਬਹੁਤ ਜ਼ਿਆਦਾ ਸੋਹਣੀ। ਆ ਦੂਜਾ ਸੂਆ ਗੱਭਣ, ਬੜੀ ਥਣ ਲੇਵੇ ਦੀ ਵਿੱਥੀ ਇਹਦੀ, ਦੂਰੀਦਾਰੀ ਬਹੁਤ ਆ, ਪੂਰੀ ਚੰਗੀ ਆ। ਥੱਲਿਓਂ ਝੋਲੀ ਝਾਲੀ ਲੇਵਾ, ਇਹ ਵੀ ਬਸ ਐ ਤਿਆਰੀ ਚ ਇੱਕ ਦੋ ਦਿਨ ਲਊਗੀ। ਸਾਫ ਸੁਥਰੇ ਜਾਨਵਰ ਆ ਦੋਵੇਂ ਹੀ। ਦੂਜਾ ਸੂਆ ਝੋਟੀ ਤਾਂ ਬਹੁਤ ਜ਼ਿਆਦਾ ਚੰਗੀ ਆ। ਤੇ ਅੱਜ 19 ਤਰੀਕ ਆ, 19 ਤਰੀਕ ਨੂੰ ਇਹ ਵੀਡੀਓ ਬਣਦੀ ਆ। ਇੱਕ ਆ ਪਹਿਲਾ ਸੂਆ ਸੂਈ ਸਵਾਈ ਆ, ਉਹ ਦੂਜਾ ਸੂਆ ਗੱਭਣ ਆ। ਤੇ ਜਿਹੜਾ ਵੀ ਲੈਣ ਦਾ ਚਾਹਵਾਨ ਸੱਜਣ ਆਪਣੇ ਨਾਲ ਸੰਪਰਕ ਕਰ ਲਓ, ਨੰਬਰ 9876040607।